ਜੇਕਰ ਤੁਹਾਨੂੰ ਲੱਗਦਾ ਵੀ ਆਏ ਸਾਲ ਦੁਸਹਿਰੇ ਤੇ ਰਾਵਣ ਫੂਕਣ ਨਾਲ ਦੁਨੀਆ ਦੇ ਵਿੱਚੋਂ ਬੁਰਾਈ ਦਾ ਅੰਤ ਹੋ ਜਾਊਗਾ, ਤਾਂ ਤੁਸੀਂ ਗਲਤ ਹੋ। ਇਹ ਅੰਤ ਕਦੇ ਵੀ ਨਹੀਂ ਹੋਣਾ। ਜੇ ਬੁਰੀ ਬੁਰਾਈ ਦਾ ਅੰਤ ਕਰਨਾ ਤਾਂ ਸਭ ਤੋਂ ਪਹਿਲਾਂ ਜਦੋਂ ਆਪਾਂ ਦੁਸਹਿਰੇ ਤੇ ਰਾਵਣ ਨੂੰ ਮਰਦੇ ਨੂੰ ਦੇਖਣ ਜਾਂਦੇ ਆ ਨਾ, ਸੜਦੇ ਨੂੰ ਦੇਖਣ ਜਾਂਦੇ ਆ, ਉਦੋਂ ਜਿਹੜੇ ਆਪਣੇ ਅੰਦਰ ਬੁਰੇ ਵਿਚਾਰ ਹੁੰਦੇ ਨੇ, ਆਪਣੇ ਅੰਦਰ ਦੀ ਬੁਰਾਈ ਹੁੰਦੀ ਆ, ਸਭ ਤੋਂ ਪਹਿਲਾਂ ਉਹਨੂੰ ਸਾੜਨਾ ਜ਼ਰੂਰੀ ਹੁੰਦਾ। ਉਸ ਤੋਂ ਬਾਅਦ ਜਿਵੇਂ ਹੁਣ ਛੋਟੇ ਛੋਟੇ ਬੱਚਿਆਂ ਨਾਲ ਰੇਪ ਹੋ ਰਹੇ ਨੇ,
ਹੂੰ
ਛੋਟੇ ਛੋਟੇ ਬੱਚਿਆਂ ਨਾਲ ਰੇਪ ਹੋ ਰਹੇ ਨੇ। ਕਲਕੱਤੇ ਏਡੀ ਵੱਡੀ ਡਾਕਟਰ ਨਾਲ ਰੇਪ ਹੋਇਆ, ਚਾਰ ਸਾਲ ਦੀ ਦਿਲਰੋਜ਼ ਦਾ ਇੰਨਾ ਬੁਰਾ ਹਾਲ ਹੋਇਆ ਲੁਧਿਆਣੇ ਵਿੱਚ। ਤੇ ਹੁਣ ਐਂਡ ਤੇ ਸਭ ਤੋਂ ਭੈੜੀ ਘਟਨਾ ਹੋਈ ਆਪਣੇ ਹੁਸ਼ਿਆਰਪੁਰ 'ਚ, ਜਿਹਨੇ ਸਾਰਾ ਪੰਜਾਬ ਦਹਿਲਾ ਕੇ ਰੱਖਤਾ। ਜੇ ਤੁਸੀਂ ਚਾਹੁੰਦੇ ਹੋ ਵੀ ਦੁਨੀਆ ਦੇ ਵਿੱਚੋਂ ਬੁਰਾਈ ਦਾ ਅੰਤ ਹੋਵੇ, ਤਾਂ ਦੁਸਹਿਰੇ ਵਾਲੇ ਦਿਨ ਰਾਵਣ ਦੀ ਜਗ੍ਹਾ ਤੇ ਇਹੋ ਜਿਹੇ ਲੋਕਾਂ ਨੂੰ ਖੜਾਓ ਅਤੇ ਜਿੰਦਾ ਸਾੜੋ, ਜਿਹੜਾ ਇੱਕ ਨੂੰ ਦੇਖ ਕੇ ਕੱਲ੍ਹ ਨੂੰ ਹਜ਼ਾਰਾਂ ਦੇ ਕੰਨ ਖੁੱਲਣ ਵੀ ਉਹਦੇ ਨਾਲ ਐਂ ਹੋਇਆ ਸੀ।
ਆਪਣੇ ਅੰਦਰ ਜਿਹੜਾ ਸ਼ੈਤਾਨ ਉਹਨੂੰ ਮਾਰੋ।
ਆਪਣੇ ਅੰਦਰ ਦੇ ਸ਼ੈਤਾਨ ਨੂੰ ਮਾਰੋ ਤੇ ਜਿਹੜੇ ਬਾਹਰ ਤੁਰੇ ਫਿਰਦੇ ਨੇ ਸ਼ੈਤਾਨ, ਉਹਨਾਂ ਨੂੰ ਮਾਰੋ। ਰਾਵਣ ਤਾਂ ਮਰ ਗਿਆ, ਉਹਨੂੰ ਆਏ ਸਾਲ ਮਾਰਨ ਨਾਲ, ਫੂਕਣ ਨਾਲ ਕੁਝ ਵੀ ਨਹੀਂ ਹੋਣਾ। ਜਿਹੜੇ ਆਪਣੇ ਉਰੇ ਤੁਰੇ ਫਿਰਦੇ ਸ਼ੈਤਾਨ ਨੇ, ਆਪਣਾ ਮਨ ਸ਼ੈਤਾਨ, ਸਭ ਤੋਂ ਪਹਿਲਾਂ ਉਹਨੂੰ ਮਾਰੋ।
ਹੂੰ
ਦੁਸਹਿਰੇ ਤੇ ਰਾਵਣ ਫੂਕਣਾ ਛੱਡੋ ਤੇ ਇਹੋ ਜਿਹੇ ਕੰਮ ਕੱਢੋ ਜਿਹਦੇ ਨਾਲ ਹੋਰ ਨੂੰ ਵਿਚਾਰ ਨੂੰ ਸਿੱਖਿਆ ਮਿਲੇ। ਰਾਵਣ ਫੂਕ ਦਿੰਦੇ ਹੋ, ਵਾਹ ਵਾਹ ਕਰ ਦਿੰਦੇ ਹੋ, ਘਰੇ ਆ ਜਾਂਦੇ ਹੋ, ਇਹ ਤਾਂ ਕੋਈ ਗੱਲ ਨਹੀਂ ਨਾ ਬਣੀ।
ਨਾਲੇ ਆਏ ਆਏ ਸਾਲ ਰਾਵਣ ਫੂਕਦੇ ਨੇ।
ਉਹ ਆਏ ਸਾਲ ਥੋੜੀ ਜੰਮ ਪੈਂਦਾ ਰਾਵਣ ਤਾਂ ਅੱਜ ਕੱਲ੍ਹ ਜਣਾ ਖਣੇ ਪੈਂਦਾ।
ਜਿਹੜਾ ਆਪਦੇ ਆਪਦੇ ਅੰਦਰ ਜਿਹੜਾ ਰਾਵਣ ਆ ਨਾ, ਗੰਦਾ ਰਾਵਣ ਆ, ਉਹ ਤਾਂ ਰਾਵਣ ਫਿਰ ਵੀ ਠੀਕ ਸੀਗਾ। ਜਿਹੜਾ ਆਪਦੇ ਅੰਦਰ ਗੰਦਾ ਰਾਵਣ ਆ, ਉਹਨੂੰ ਮਾਰੋ। ਛੋਟੇ ਛੋਟੇ ਬੱਚਿਆਂ ਨਾਲ ਰੇਪ ਹੋਏ ਨੇ ਹਨਾ, ਕਿੱਡੀ ਮਾਸੂਮ ਤੇਰੀ ਗੱਲ ਸੀਗੀ, ਬੱਚੇ ਦੇ ਲਾ ਛੋਟੇ ਛੋਟੇ, ਉਹਨਾਂ ਨੂੰ ਕੀ ਪਤਾ ਇਹ ਚੀਜ਼ਾਂ ਬਾਰੇ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਸੀਗਾ। ਆਪਣੇ ਵੀ ਬੱਚੇ ਨੇ, ਆਪਾਂ ਵੀ ਧੀਆਂ ਭੈਣਾਂ ਵਾਲੇ ਆ ਹਨਾ, ਛੋਟੇ ਛੋਟੇ ਬੱਚਿਆਂ ਨਾਲ ਐਡੇ ਐਡੇ ਕਾਂਡ ਹੋਏ ਨੇ, ਜਿਵੇਂ ਕਿ ਤੁਸੀਂ ਹੁਣ ਜਾਣਦੇ ਹੋ ਹੁਸ਼ਿਆਰਪੁਰ ਹੋਇਆ ਹਨਾ।
ਸਾਰੀ ਦੁਨੀਆ ਦਹਿਲਾ ਕੇ ਰੱਖਤੀ ਉਹ ਕਾਂਡ ਨੇ।
ਵੀਡੀਓ ਅਸੀਂ ਕਈ ਦਿਨਾਂ ਤੋਂ ਪਾਉਣੀ ਸੀਗੀ, ਪਰ ਸਾਨੂੰ ਟਾਈਮ ਨਹੀਂ ਲੱਗ ਰਿਹਾ ਸੀਗਾ, ਕੰਮਕਾਰ ਸਾਡੇ ਕੁਛ ਇਹੋ ਜਿਹੇ ਨੇ ਹਨਾ। ਤੇ ਵੀ ਜਿਹੜੇ ਗੰਦੇ ਵਿਚਾਰ ਨੇ ਆਪਣੇ ਅੰਦਰ ਉਹ ਕੱਢੋ, ਉਹਨਾਂ ਨੂੰ ਮਾਰੋ, ਠੀਕ ਹੈ ਨਾ। ਜਿਹੜਾ ਤੁਹਾਨੂੰ ਗੰਦਾ ਕੰਮ ਕਰਦਾ ਦੀਂਦਾ ਤੇ ਉਹਨੂੰ ਮਾਰੋ। ਰਾਵਣ ਨੂੰ ਵਾਰ-ਵਾਰ ਮਾਰਨ ਨਾਲ ਨਹੀਂ ਮਰਦਾ ਹੈਗਾ ਰਾਵਣ, ਜਿਹੜਾ ਗੰਦਾ ਰਾਵਣ ਆ ਉਹਨੂੰ ਮਾਰੋ।
ਹਰੇਕ ਇਨਸਾਨ ਦੇ ਅੰਦਰ ਅੱਜ ਕੱਲ੍ਹ ਰਾਵਣ ਭਰਿਆ ਹੋਇਆ, ਹਰੇਕ ਇਨਸਾਨ ਅੰਦਰ।
ਬਸ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।